ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਉੱਤੇ ਹਮੇਸ਼ਾ ਇਹ ਇਲਜ਼ਾਮ ਲੱਗਦੇ ਆਏ ਨੇ ਕਿ ਉਹ ਡੱਬੀ ਹਮੇਸ਼ਾ ਆਪਣੇ ਕੋਲ ਰੱਖਦੇ ਨੇ ਤੇ ਡੱਬੀ ਦੇ ਵਿੱਚੋਂ ਕੱਢ ਕੇ ਹੀ ਖਾਂਦੇ ਨੇ, ਉਹ ਜੱਗ ਜ਼ਾਹਿਰ ਹੀ ਹੈ। ਪਰ ਹਾਲ ਹੀ ਦੇ ਵਿੱਚ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੈਮਰੇ 'ਚ ਕੈਦ ਹੋਏ ਸੁਖਬੀਰ ਬਾਦਲ ਡੱਬੀ ਦੇ ਨਾਲ। ਹੁਣ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਇਸ ਦੇ ਵਿੱਚ ਨਸਵਾਰ ਤਾਂ ਲੱਗਦੀ ਨਹੀਂ, ਕਿਉਂਕਿ ਖਾਧੀ ਗਈ ਹੈ ਚੀਜ਼ ਕੱਢ ਕੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰ ਡੱਬੀ ਦੇ ਵਿੱਚ ਕੀ ਮੌਜੂਦ ਹੋਏਗਾ? ਆਓ ਵੀਡੀਓ ਵੇਖਦੇ ਹਾਂ ਪਹਿਲਾਂ। ਵੈਲ, ਵੀਡੀਓ ਤੁਸੀਂ ਸਾਰਿਆਂ ਨੇ ਵੇਖ ਲਈ, ਹੁਣ ਤੁਹਾਨੂੰ ਕੀ ਲੱਗਦਾ ਕਿ ਇਸ ਡੱਬੀ ਦੇ ਵਿੱਚ ਕੀ ਹੋਵੇਗਾ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਹੁਣ ਪਲੀਜ਼ ਇਹ ਨਾ ਲਿਖਿਓ ਕਿ ਸਿਰ ਦਰਦ ਦੀ ਗੋਲੀ ਹੋਏਗੀ ਜਾਂ ਛੋਟੀਆਂ ਇਲਾਇਚੀਆਂ ਡੱਬੀ 'ਚ ਪਾ ਕੇ ਰੱਖੀਆਂ ਹੋਣਗੀਆਂ। ਵੈਲ, ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ ਕੀ ਹੋ ਸਕਦਾ ਹੈ ਜੋ ਸੁਖਬੀਰ ਬਾਦਲ ਖਾਂਦੇ ਨੇ? ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।